ਇਹ ਨਹੀਂ ਹੈ ਕਿ ਇਕੱਲੇ ਉਹ ਵਿਧਾਇਕ ਨੇ ਇਸ ਕਰਕੇ ਉਹਨਾਂ ਨੇ ਮੁੱਦਾ ਚੱਕਿਆ। ਮੈਂ ਕਾਫੀ ਲੰਬੇ ਸਮੇਂ ਤੋਂ, 15-20 ਸਾਲ ਤੋਂ ਦੇਖਦਾ ਆ ਰਿਹਾ ਕਿ ਉਹ ਇਸ ਜਗ੍ਹਾ ਤੇ ਹਰ ਕੋਈ ਵੀ ਕਾਰਜਕ੍ਰਮ ਹੋਵੇ ਇੱਥੇ, ਚਾਹੇ ਸ਼ਹੀਦੀ ਦਿਹਾੜਾ ਹੋਵੇ, ਜਨਮ ਦਿਹਾੜਾ ਹੋਵੇ, ਉਹ ਨਤਮਸਤਕ ਹੋਣ ਲਈ ਆਉਂਦੇ ਆ।
ਤੇ ਆਪਣੇ ਜਿਹੜਾ ਨੌ ਘੜਾ ਮੁਹੱਲਾ ਬਾਈ ਪੱਪੀ ਦੇ ਏਰੀਏ ਵਿੱਚ ਸ਼ਹੀਦ ਸੁਖਦੇਵ ਦਾ ਜਨਮ ਸਥਾਨ ਹੈ ਜੀ, ਉਹਦੇ ਰਸਤਾ ਉਹਦੇ ਘਰ ਨੂੰ ਸਿੱਧਾ ਰਾਹ ਲਿਆਉਣਾ ਸੀ ਜੀ।
ਅਸੀਂ ਕਿਤੇ ਵੀ ਜਾਂਦੇ ਹਾਂ, ਕਿਤੇ ਬਾਹਰ ਅੰਦਰ ਜਾਂਦੇ ਹਾਂ, ਹਰ ਬੰਦੇ ਦਾ ਸਵਾਲ ਇਹੀ ਹੁੰਦਾ ਹੈ ਕਿ ਰਸਤਾ ਖੁੱਲ੍ਹ ਗਿਆ।
ਤੇ ਮੈਂ ਹੁਣ ਤੁਹਾਨੂੰ ਬੇਨਤੀ ਕਰਦਾ ਕਿ 23 ਮਾਰਚ ਕੱਲ੍ਹ ਜਾਂ ਪਰਸੋਂ ਨੂੰ ਹੈ, ਤੇ ਆਪਾਂ ਸਾਰਿਆਂ ਨੇ ਸ਼ਹੀਦਾਂ ਦੇ ਜਾ ਕੇ ਸਥਾਨਾਂ ਤੇ ਇਹ ਸ਼ਬਦ ਗਾਉਣਾ ਕਿ शहीदों की चिताओं पे लगेंगे हर बरस मेले, वतन पे मरने वालों का यही बाकी निशान होगा।
ਅੱਜ ਜਿਹੜੀ ਸਾਡੀ ਅੱਜ ਵੀ ਮੀਟਿੰਗ ਹੋਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਉਹਨਾਂ ਨੇ ਇਹ ਕਿਹਾ ਕਿ ਜੀ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਕੰਪਲੀਟ ਕਰ ਲਈ ਗਈ ਹੈ, ਸਿਰਫ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਹੈ ਪੰਜਾਬ ਸਰਕਾਰ ਵੱਲੋਂ। ਸਾਨੂੰ ਨਹੀਂ ਸਮਝ ਆ ਰਿਹਾ ਕਿ ਜਿਹੜੀ ਮੁਆਵਜ਼ਾ ਰਾਸ਼ੀ ਹੈ ਕਿਉਂ ਨਹੀਂ ਦਿੱਤੀ ਜਾ ਰਹੀ। ਚਾਹੇ ਉਹ ਇਲਾਕਾ ਵਿਧਾਇਕ ਨੇ, ਚਾਹੇ ਉਹ ਕੁਲਵੰਤ ਸਿੱਧੂ ਜੀ ਨੇ, ਚਾਹੇ ਉਹ ਕੋਈ ਵੀ ਵਿਧਾਇਕ ਹੈ ਜਾਂ ਪੰਜਾਬ ਸਰਕਾਰ ਹੈ, ਪ੍ਰਸ਼ਾਸਨ ਹੈ, ਉਹ ਗੁੱਡਵਿਲ ਲੈਣ। ਇਹ ਕੰਮ ਜਿਹੜਾ ਕਾਫੀ ਲੰਬੇ ਸਮੇਂ ਤੋਂ ਲਟਕ ਰਿਹਾ ਸੀ, ਲਗਭਗ 13 ਸਾਲ ਹੋ ਗਏ। ਉਹਨੇ ਫੋਨ ਕੀਤਾ ਸਾਨੂੰ ਕਿ ਸਰ ਅਸੀਂ ਇੱਥੇ ਇੱਥੇ ਪਹੁੰਚ ਗਏ ਹਾਂ। ਉਹ ਆਉਣਾ ਚਾਹੁੰਦੇ ਸੀ ਚੌੜਾ ਬਾਜ਼ਾਰ, ਉਹ ਨਿਕਲ ਗਏ ਸਮਰਾਲਾ ਚੌਂਕ ਨੂੰ। ਨਾ ਕੋਈ ਇੰਡੀਕੇਸ਼ਨ ਲੱਗਿਆ ਹੋਇਆ, ਘੰਟਾ ਘਰ ਦੇ ਕੋਲ ਇੰਡੀਕੇਸ਼ਨ ਲੱਗਿਆ, ਉਹ ਵੀ ਅਸੀਂ ਖੜ੍ਹ ਕੇ ਰਾਤ ਨੂੰ ਲਗਵਾਇਆ ਸੀਗਾ। ਕਰਦੇ ਆਏ ਜੀ, ਪਹਿਲਾਂ ਇਹ ਮਕਾਨ ਕਬਜ਼ੇ 'ਚ ਸੀਗਾ, ਉਸ ਟਾਈਮ ਸੰਘਰਸ਼ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਹੁਣ ਮੈਂ ਆਪਣੀ ਹੋਸ਼ ਦੇ ਵਿੱਚ ਫਾਦਰ ਸਾਹਿਬ ਨੂੰ 4 ਵਾਰ ਹਾਈ ਕੋਰਟ ਜਾਂਦੇ ਹੋਏ ਦੇਖ ਲਿਆ ਸੁਖਦੇਵ ਜੀ ਦੇ ਪ੍ਰਤੀ। ਦੇਖੋ ਤੁਸੀਂ ਪੰਜਾਬ ਲੁਧਿਆਣਾ ਦੇ ਵਿੱਚ ਖਾਸ ਕਰ ਦੋ ਵਿਰਾਸਤੀ ਜਗ੍ਹਾ ਸਾਡੇ ਕੋਲ ਹੈਗੀਆਂ, ਇੱਕ ਲੋਧੀ ਕਿਲ੍ਹਾ, ਇੱਕ ਸ਼ਹੀਦ ਸੁਖਦੇਵ ਜੀ ਦਾ ਜਨਮ ਸਥਾਨ, ਦੋਨੋਂ ਹੀ ਨੇੜੇ ਨੇੜੇ ਨੇ। ਚਲੋ ਇੱਥੇ ਤਾਂ ਅਸੀਂ ਬੈਠੇ ਹਾਂ, ਸੰਭਾਲ ਲੈਂਦੇ ਹਾਂ। ਤੁਸੀਂ ਲੋਧੀ ਕਿਲ੍ਹੇ ਦਾ ਹਾਲ ਦੇਖਿਆ ਜਾ ਕੇ?
ਸਤਿ ਸ਼੍ਰੀ ਅਕਾਲ ਜੀ, ਅਸੀਂ ਸ਼ਹੀਦ ਆਜ਼ਮ ਦੇ Sukhdev Thapar ਦੇ ਜਨਮ ਸਥਾਨ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਅਸੀਂ ਅੱਜ Sukhdev Thapar, ਜਿੱਥੇ ਕਿ Sukhdev Thapar ਰਹਿੰਦੇ ਸਨ, ਜਿੱਥੇ ਹੀ ਉਹਨਾਂ ਦਾ ਜਨਮ ਹੋਇਆ, ਉੱਥੇ ਹੀ ਉਹਨਾਂ ਨੇ ਆਪਣੀ ਪੜ੍ਹਾਈ ਕੀਤੀ ਤੇ ਉੱਥੇ ਹੀ ਦੇਸ਼ ਦੇ ਲਈ ਕਾਫੀ ਸੰਘਰਸ਼ ਨਾਲ ਲੜੇ। ਤੇ ਅੱਜ ਕਾਫੀ ਸਾਲ ਤੋਂ ਇਹ ਜਿਹੜਾ ਕੀ ਹੈ ਮਸਲਾ ਕਾਫੀ ਹੈ ਉੱਠਿਆ ਹੋਇਆ ਹੈ ਕਿ ਇੱਕ Sukhdev Thapar ਜੀ ਦੀ ਜਨਮ ਸਥਾਨ ਨੂੰ ਵਧੀਆ ਬਣਾਇਆ ਜਾਏ ਤੇ ਉਹਨਾਂ ਦੀ ਇੱਕ ਹਿਸਟੋਰੀਕਲ ਪਲੇਸ ਜਿਹੜੀ ਕੀ ਹੈ ਬਣਾਈ ਜਾਵੇ। ਤੇ ਉੱਥੇ ਹੀ ਲੈ ਕੇ ਇੱਕ ਮਾਮਲਾ ਜਿਹੜਾ ਕੀ ਹੈ ਚੱਲਦਾ ਪਿਆ ਹੈ ਕਿ ਇੱਕ ਗਲੀ ਕੱਢਣੀ ਹੈ। ਕਾਫੀ ਵਰਸ਼ ਹੋ ਗਏ ਹੈ ਇਸ ਮਾਮਲੇ ਨੂੰ, ਪਰ ਹਜੇ ਤੱਕ ਵੀ ਕੋਈ ਵੀ ਜਿਹੜੀ ਕੀ ਹੈ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਖਿਸਕ ਰਹੀ, ਕਿਉਂ ਨਹੀਂ ਕੱਢਿਆ ਜਾ ਰਿਹਾ? ਮੇਰੇ ਨਾਲ ਤ੍ਰਿਮੂ ਥਾਪਰ ਜੀ ਜੋ ਕਿ ਵੰਸ਼ਜ ਨੇ ਉਹਨਾਂ ਦੇ। ਸਰ, ਕਿਉਂ ਨਹੀਂ ਨਿਕਲ ਰਿਹਾ? ਕਿਉਂਕਿ ਅੱਜ ਵਿਧਾਨ ਸਭਾ ਦੇ ਵਿੱਚ ਆਵਾਜ਼ ਵੀ ਚੁੱਕੀ ਗਈ ਸੀਗੀ ਕੁਲਵੰਤ ਸਿੱਧੂ ਜੀ ਵੱਲੋਂ ਤੇ ਹੋਰ ਵੀ ਸਮਾਜਿਕ ਸੰਸਥਾਵਾਂ ਕਾਫੀ ਆਵਾਜ਼ ਚੁੱਕ ਚੁੱਕੀਆਂ ਨੇ।
ਦੇਖੋ, ਅੱਜ ਸਾਨੂੰ ਬੜਾ ਚੰਗਾ ਲੱਗਿਆ ਕਿ ਜਿਹੜੇ ਹਾਤਮ ਹਲਕਾ ਆਤਮ ਹਲਕੇ ਤੋਂ ਵਿਧਾਇਕ ਨੇ ਕੁਲਵੰਤ ਸਿੱਧੂ ਜੀ। ਇਹ ਨਹੀਂ ਹੈ ਕਿ ਇਕੱਲੇ ਉਹ ਵਿਧਾਇਕ ਨੇ ਇਸ ਕਰਕੇ ਉਹਨਾਂ ਨੇ ਮੁੱਦਾ ਚੱਕਿਆ। ਮੈਂ ਕਾਫੀ ਲੰਬੇ ਸਮੇਂ ਤੋਂ, 15-20 ਸਾਲ ਤੋਂ ਦੇਖਦਾ ਆ ਰਿਹਾ ਕਿ ਉਹ ਇਸ ਜਗ੍ਹਾ ਤੇ ਹਰ ਕੋਈ ਵੀ ਕਾਰਜਕ੍ਰਮ ਹੋਵੇ ਇੱਥੇ, ਚਾਹੇ ਸ਼ਹੀਦੀ ਦਿਹਾੜਾ ਹੋਵੇ, ਜਨਮ ਦਿਹਾੜਾ ਹੋਵੇ, ਉਹ ਨਤਮਸਤਕ ਹੋਣ ਲਈ ਆਉਂਦੇ ਆ। ਨਾਲੇ ਪਹਿਲਾਂ ਵੀ ਉਹਨਾਂ ਨੇ 2 ਸਾਲ ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਸੀਗਾ ਔਰ ਉਸ ਤੋਂ ਬਾਅਦ ਕਾਰਵਾਈ ਵੀ ਸ਼ੁਰੂ ਹੋਈ ਸੀ, ਬਟ ਕੁਝ ਕਾਰਨਾਂ ਕਰਕੇ ਇਸ ਜਿਹੜਾ ਪ੍ਰੋਜੈਕਟ ਹੈ ਇਹ ਰੁਕ ਗਿਆ ਸੀ। ਸਾਨੂੰ ਹਾਈ ਕੋਰਟ ਜਾਣਾ ਪਿਆ, ਉਹਦੇ ਬਾਅਦ ਸੁਪਰੀਮ ਕੋਰਟ ਜਾਣਾ ਪਿਆ, ਉਸ ਤੋਂ ਬਾਅਦ ਜਾ ਕੇ ਇਹ ਜਿਹੜਾ ਪ੍ਰੋਜੈਕਟ ਹੈ ਇਹ ਹੁਣ ਐਂਡ ਮੂਮੈਂਟ ਤੇ ਆ ਗਿਆ। ਸਿਰਫ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਹੈ ਪੰਜਾਬ ਸਰਕਾਰ ਵੱਲੋਂ। ਸਾਨੂੰ ਨਹੀਂ ਸਮਝ ਆ ਰਿਹਾ ਕਿ ਜਿਹੜੀ ਮੁਆਵਜ਼ਾ ਰਾਸ਼ੀ ਹੈ ਕਿਉਂ ਨਹੀਂ ਦਿੱਤੀ ਜਾ ਰਹੀ। ਜਿੱਦਾਂ ਕਿ ਅੱਜ ਵੀ ਉਹਨਾਂ ਨੇ ਚੱਕਿਆ, ਜੇ ਉਹਨਾਂ ਨੂੰ ਸਮਾਂ ਹੋਰ ਮਿਲ ਜਾਂਦਾ, ਸਪੀਕਰ ਸਾਹਿਬ ਉਸੇ ਟਾਈਮ ਕਹਿ ਦਿੰਦੇ ਕਿ ਜਿਹੜਾ ਮੁਆਵਜ਼ਾ ਹੈ ਇਹ ਜਿਹੜਾ ਦਿੱਤਾ ਜਾਵੇ।
ਜੀ ਸਰ, ਇਹ ਇੱਕ ਕਾਫੀ ਸੰਸਥਾ ਦੇ ਵੱਲੋਂ ਇੱਥੇ ਆ ਕੇ ਨਮਨ ਵੀ ਹੁੰਦੇ ਨੇ, ਨਤਮਸਤਕ ਵੀ ਹੁੰਦੇ ਨੇ, ਤੇ ਕਿਉਂ ਨਹੀਂ ਪ੍ਰਸ਼ਾਸਨ ਦੇ ਵੱਲੋਂ ਇਹ ਕੀਤੀ ਜਾ ਰਹੀ ਕਿਉਂ ਨਹੀਂ ਇਹ ਜਿਹੜਾ ਗਲੀ ਬਣਾਈ ਜਾ ਰਹੀ? ਕਿਉਂਕਿ ਇੱਕ ਬੜੀ ਮਹੱਤਵਪੂਰਨ ਜਗ੍ਹਾ ਹੈ ਲੁਧਿਆਣਾ ਦੇ ਵਿੱਚ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਦੇਸ਼ ਨੂੰ ਛੁਡਾਇਆ, ਕਿਉਂ ਨਹੀਂ ਪ੍ਰਸ਼ਾਸਨ ਜਾਗ ਰਿਹਾ?
ਦੇਖੋ, ਸਾਨੂੰ ਆਪ ਬੜਾ ਅਫਸੋਸ ਲੱਗਦਾ ਜਦ ਅਸੀਂ ਕਿਤੇ ਵੀ ਜਾਂਦੇ, ਕਿਤੇ ਬਾਹਰ ਅੰਦਰ ਜਾਂਦੇ ਹਾਂ, ਹਰ ਬੰਦੇ ਦਾ ਸਵਾਲ ਇਹੀ ਹੁੰਦਾ ਹੈ ਕਿ ਰਸਤਾ ਖੁੱਲ੍ਹ ਗਿਆ। ਕਈ ਬੰਦੇ ਤਾਂ ਸਾਨੂੰ ਮੁਬਾਰਕਾਂ ਦਿੰਦੇ ਹੈ ਕਿ ਰਸਤਾ ਖੁੱਲ੍ਹ ਚੁੱਕਾ ਜੀ ਉੱਥੋਂ। ਪਹਿਲੇ ਸਮੇਂ ਦੇ ਵਿੱਚ ਸੀਗਾ, ਅੱਜ ਤੋਂ 15-20 ਸਾਲ ਪਹਿਲਾਂ ਜਦ ਸਾਡੇ ਫਾਦਰ ਸਾਹਿਬ ਕਿਤੇ ਜਾਂਦੇ ਸੀ, ਉਹਨਾਂ ਨੂੰ ਇਹ ਪੁੱਛਿਆ ਜਾਂਦਾ ਸੀ ਕਿ Sukhdev Thapar ਜੀ ਜਨਮ ਸਥਲੀ ਖਾਲੀ ਹੋ ਗਈ ਜਿਹੜਾ ਕਬਜ਼ੇ ਸੀਗਾ। ਮਤਲਬ ਸਾਡੇ ਬਜ਼ੁਰਗਾਂ ਦਾ ਸੰਘਰਸ਼ ਹੀ ਰਿਹਾ ਸ਼ੁਰੂ ਤੋਂ। ਪਹਿਲਾਂ ਉਹ ਸੁਖਦੇਵ ਜੀ ਦੇਸ਼ ਲਈ ਸੰਘਰਸ਼ ਕਰਦੇ ਰਹੇ ਅਤੇ ਸਾਡਾ ਪਰਿਵਾਰ ਜਿਹੜਾ ਹੈਗਾ, ਇਹ ਨਹੀਂ ਹੈ ਕਿ ਪਰਿਵਾਰ, ਟਰਸਟ ਬਣਿਆ ਹੋਇਆ। ਲੋਕ ਹੁਣ ਖੱਤਰੀ ਸਭਾ ਮਹਾਸਭਾ ਹੈ, ਉਹਨੇ 5 ਮਾਰਚ ਨੂੰ ਇੱਕ ਮੈਮੋਰੈਂਡਮ ਦਿੱਤਾ ਸੀਗਾ ਪੂਰੇ ਪੰਜਾਬ ਦੇ ਵਿੱਚ ਕਿਸੇ ਤਹਿਸੀਲਦਾਰ ਨੂੰ, SDM ਨੂੰ ਜਾਂ DC ਸਾਹਿਬ ਨੂੰ ਕਿ 23 ਮਾਰਚ ਤੋਂ ਪਹਿਲਾਂ ਪਹਿਲਾਂ ਇਹਦਾ ਜਿਹੜਾ ਮੁਆਵਜ਼ਾ ਰਾਸ਼ੀ ਹੈ ਦਿੱਤੀ ਜਾਵੇ। ਬਟ ਸਾਨੂੰ ਬੜਾ ਅਫਸੋਸ ਲੱਗ ਰਿਹਾ ਕਿ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਪਰਸੋਂ 23 ਮਾਰਚ ਹੈ, ਐਤਵਾਰ ਦਾ ਦਿਨ ਹੈ। ਅੱਜ ਜਿਹੜੀ ਸਾਡੀ ਅੱਜ ਵੀ ਮੀਟਿੰਗ ਹੋਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਉਹਨਾਂ ਨੇ ਇਹ ਕਿਹਾ ਕਿ ਜੀ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਕੰਪਲੀਟ ਕਰ ਲਈ ਗਈ ਹੈ। ਉਹਦੇ ਵਿੱਚ ਇੱਕਾ ਦੁੱਕਾ ਕੋਈ ਚੀਜ਼ ਹੈਗੀ ਜਿਹੜੀ ਕਿ ਪੈਂਡਿੰਗ ਪਈ ਹੈ, ਉਹ ਵੀ ਵੈਸੇ ਉਹਨਾਂ ਨੇ ਕਿਹਾ ਜੀ ਸਾਨੂੰ ਸ਼ਾਮ ਤੱਕ ਕੰਪਲੀਟ ਹੋ ਜਾਏਗੀ ਅਤੇ ਚੰਡੀਗੜ੍ਹ ਭੇਜਿਆ ਜਾਵੇਗਾ, ਚੰਡੀਗੜ੍ਹ ਤੋਂ ਜਿਹੜੀ ਹੈਗੀ ਹੈ ਰਾਸ਼ੀ ਜਿਹੜੀ ਹੈ ਮੁਆਵਜ਼ਾ ਰਾਸ਼ੀ ਰਿਲੀਜ਼ ਹੋਣੀ ਹੈ। ਬਟ ਸਾਨੂੰ ਹਾਲੇ ਤੱਕ ਕੋਈ ਇਤਲਾਹ ਨਹੀਂ ਆਈ।
ਲੱਗਦਾ ਨਾ ਕਿਤੇ ਨਾ ਕਿਤੇ ਇਹ ਅਣਗਹਿਲੀ ਵਰਤਦੇ ਪਏ ਆ, ਲੱਗਦਾ ਕਿਤੇ ਨਾ ਕਿਤੇ ਹੁਣ 23 ਮਾਰਚ ਵੀ ਆ ਰਹੀ, ਸ਼ਹੀਦੀ ਦਿਹਾੜਾ ਵੀ ਸ਼ੁਰੂ ਹੋਣ ਲੱਗਾ।
ਦੇਖੋ, ਅਣਗਹਿਲੀ ਜੋ ਵਰਤ ਲਈ ਵਰਤ ਲਈ, ਜੇ ਸਰਕਾਰ ਨੇ ਅੱਗੇ ਆਪਣੀ ਸਰਕਾਰ ਬਣਾਉਣੀ ਹੈ ਤੇ ਜਿਹੜੇ ਉਹਨਾਂ ਦੇ ਡਿਵੈਲਪਮੈਂਟ ਦੇ ਕੰਮ ਹੈ ਉਹ ਕਰਨੇ ਉਹਨਾਂ ਨੂੰ ਪੈਣੇ ਹੈ। ਜੇ ਨਹੀਂ ਕਰਨਗੇ ਤਾਂ ਲੋਕ ਉਹਨਾਂ ਨੂੰ ਵੀ ਜਿੱਦਾਂ ਬਾਕੀ ਤੇ ਝਾੜੂ ਫੇਰਿਆ ਸੀ, ਇਹਨਾਂ ਤੇ ਇਹਨਾਂ ਦਾ ਹੀ ਝਾੜੂ ਫਿਰ ਜਾਊਗਾ। ਅੱਜ ਗੱਲ ਇਹ ਹੈ ਕਿ ਹਾਲੇ 2 ਸਾਲ ਇਹਨਾਂ ਦੇ ਪਏ ਹੈ, ਐਕੁਜੀਸ਼ਨ ਦਾ ਕੰਮ ਕੰਪਲੀਟ ਹੋ ਚੁੱਕਾ ਹੈ, ਮੁਆਵਜ਼ਾ ਰਾਸ਼ੀ ਦੇਣੀ ਹੈ। ਲਗਭਗ ਮੈਂ ਕਹਿੰਦਾ ਕਰੋੜ ਰੁਪਏ ਦਾ ਪ੍ਰੋਜੈਕਟ ਨਹੀਂ ਹੈਗਾ, ਸਰਕਾਰ ਲਈ ਕਰੋੜ ਰੁਪਇਆ ਦੇਣਾ ਕੋਈ ਵੱਡੀ ਗੱਲ ਨਹੀਂ ਹੈਗੀ। ਤੇ 2 ਸਾਲ ਪਏ ਹੈ, ਇਹ ਕੰਮ ਇੱਕ ਦਿਨਾਂ ਦਾ। ਜੇ ਅੱਜ ਸ਼ਾਮ ਪੈ ਗਈ ਹੈ, ਕੱਲ੍ਹ ਸਵੇਰੇ ਸ਼ਨੀਵਾਰ ਐਤਵਾਰ ਨੂੰ ਸਰਕਾਰ ਚਾਹਵੇ ਇੱਕ DD ਹੀ ਬਣਾਉਣੇ ਹੈ। ਕਿ ਕਿਆ ਸਰਕਾਰ ਕੋਲ ਸੁਖਦੇਵ ਜੀ ਲਈ 1 ਕਰੋੜ ਰੁਪਇਆ ਵੀ ਹੈ ਨਹੀਂ? ਬੜੀ ਲਾਹਨਤ ਵਾਲੀ ਗੱਲ ਹੋਊਗੀ ਜੇ 1 ਕਰੋੜ ਰੁਪਏ ਦੀ ਰਾਸ਼ੀ ਇਹ ਪਾਸ ਨਹੀਂ ਕਰ ਸਕਦੇ। ਵੈਸੇ ਤਾਂ ਰਾਸ਼ੀ ਘੱਟ ਹੀ ਹੈ ਜੋ ਮੈਨੂੰ ਪਤਾ ਲੱਗਿਆ, ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਠੀਕ ਹੈ ਨਾ। ਤੇ ਡੀਡੀ ਬਣਾ ਕੇ ਇਹਨਾਂ ਨੂੰ ਦਿੱਤੇ ਜਾਣੇ ਚਾਹੀਦੇ। 23 ਮਾਰਚ ਨੂੰ ਚਾਹੇ ਭਗਤ ਸਿੰਘ ਭਗਵੰਤ ਮਾਨ ਜੀ ਭਗਤ ਸਿੰਘ ਜੀ ਦੇ ਖਟਕੜ ਕਲਾਂ ਜਾਣ, ਚਾਹੇ ਹੁਸੈਨੀਵਾਲਾ ਜਾਣ, ਸ਼ਾਇਦ ਸਾਨੂੰ ਵੈਸੇ ਉਮੀਦ ਨਹੀਂ ਇੱਥੇ ਆਉਣਗੇ, ਜੇ ਆਉਂਦੇ ਵੀ ਇੱਥੇ ਤੇ ਜਿਹੜੀ ਮੁਆਵਜ਼ਾ ਰਾਸ਼ੀ ਹੈ ਇੱਥੇ ਆ ਕੇ ਜਿਨ੍ਹਾਂ ਜਿਨ੍ਹਾਂ ਦੀ ਬਿਲਡਿੰਗ ਐਕਵਾਇਰ ਹੋਈ ਹੈ ਉਹਨਾਂ ਨੂੰ ਮੁਆਵਜ਼ਾ ਰਾਸ਼ੀ ਦੇਣ ਔਰ ਇਹ ਗੁੱਡਵਿਲ ਲੈਣ, ਚਾਹੇ ਉਹ ਇਲਾਕਾ ਵਿਧਾਇਕ ਨੇ, ਚਾਹੇ ਉਹ ਕੁਲਵੰਤ ਸਿੱਧੂ ਜੀ ਨੇ, ਚਾਹੇ ਉਹ ਕੋਈ ਵੀ ਵਿਧਾਇਕ ਹੈ ਜਾਂ ਪੰਜਾਬ ਸਰਕਾਰ ਹੈ, ਪ੍ਰਸ਼ਾਸਨ ਹੈ, ਉਹ ਗੁੱਡਵਿਲ ਲੈਣ। ਇਹ ਕੰਮ ਜਿਹੜਾ ਕਾਫੀ ਲੰਬੇ ਸਮੇਂ ਤੋਂ ਲਟਕ ਰਿਹਾ ਸੀ, ਲਗਭਗ 13 ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਹੋਏ ਨੂੰ, ਤੇ ਹੁਣ ਜਦ ਇੱਕ ਐਂਡ ਮੂਮੈਂਟ ਤੇ ਹੈ ਤੇ ਉਹਨਾਂ ਨੂੰ ਆਪਣਾ ਲੋਕਾਂ ਦਾ ਗੁੱਡਵਿਲ ਲੈਣੀ ਚਾਹੀਦੀ ਹੈ।
ਅੱਛਾ ਸਰ, ਇੱਕ ਹੋਰ ਸਵਾਲ ਪੁੱਛਣਾ ਚਾਹਾਂਗਾ ਕਿ ਜਿਹੜੇ ਪਿਛਲੇ ਡੀਸੀ ਸੀਗੇ ਹੁਣ ਜਤਿੰਦਰ ਜੋਰਵਾਲ, ਉਹਨਾਂ ਦੇ ਨਾਲ ਤੁਸੀਂ ਗੱਲਬਾਤ ਹੋਈ?
ਹਾਂਜੀ ਹਾਂਜੀ।
ਕਿਉਂਕਿ ਦਫ਼ਤਰਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ Sukhdev Thapar, ਭਗਤ ਸਿੰਘ ਤੇ ਨਾਲ ਰਾਜਗੁਰੂ, ਇਹ ਸਾਰੇ।
ਦੇਖੋ, ਇੱਥੇ ਨਾ ਤੁਹਾਨੂੰ ਮੈਂ ਇੱਕ ਗੱਲ ਕਵਾਂ, ਡੀਸੀ ਸਾਹਿਬ ਦੇ ਜਿਹੜਾ ਦਫ਼ਤਰ ਹੈ ਨਾ, ਉੱਥੇ ਵਾਲ ਬਣੀ ਹੈ ਜਿੱਥੇ ਸ਼ਹੀਦਾਂ ਦੀ ਫੋਟੋਆਂ ਲੱਗੀਆਂ ਹੋਈਆਂ। ਉੱਥੇ ਚਲੋ ਡੀਸੀ ਸਾਹਿਬ ਦਾ ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਸਾਰਿਆਂ ਨੂੰ ਪਤਾ ਹੀ ਹੈ, ਜੱਗ ਜ਼ਾਹਿਰ ਹੈ। ਬਾਅਦ 'ਚ ਉਹਨਾਂ ਨੇ ਉਸੇ ਦਿਨ ਸ਼ਾਮ ਨੂੰ ਲਗਵਾਤੀ ਸੀ, ਉੱਥੇ ਫੋਟੋ ਨਹੀਂ ਲੱਗੀ ਸੀ ਸੁਖਦੇਵ ਜੀ ਦੀ। ਇਹ ਸੁਖਦੇਵ ਜੀ ਦਾ ਸ਼ਹਿਰ ਹੈ, ਉੱਥੇ ਫੋਟੋ ਨਹੀਂ ਲੱਗੀ ਸੀ, ਉੱਥੇ ਇਕੱਲੇ ਭਗਤ ਸਿੰਘ ਜੀ ਦੀ ਲੱਗੀ ਸੀ, ਨਾ ਰਾਜਗੁਰੂ ਜੀ ਦੀ ਸੀਗੀ, ਨਾ ਸੁਖਦੇਵ ਜੀ ਦੀ ਸੀਗੀ। ਸ਼ਾਮ ਨੂੰ ਉਹ ਫੋਟੋ ਲੱਗੀ ਸੀ ਜਦ ਅਸੀਂ ਪ੍ਰੋਟੈਸਟ ਕੀਤਾ ਸੀਗਾ, ਉਸ ਤੋਂ ਬਾਅਦ ਜਾ ਕੇ ਫੋਟੋ ਲੱਗੀ ਸੀਗੀ। ਤੇ ਗੱਲ ਰਹੀ ਦਫ਼ਤਰਾਂ ਦੇ ਵਿੱਚ ਇਕੱਲੇ ਭਗਤ ਸਿੰਘ ਜੀ ਦੇ ਬਾਬਾ ਸਾਹਿਬ ਦੀ ਲੱਗੀ ਹੋਈ ਹੈ। ਸਾਡਾ ਇਹ ਵੀ ਸੰਘਰਸ਼ ਚੱਲਿਆ ਸੀਗਾ ਕਿ ਸੁਖਦੇਵ ਜੀ ਦੀ ਜ਼ਰੂਰ ਲਗਾਈ ਜਾਏ, ਕਿਉਂਕਿ ਉਹ ਵੀ ਪੰਜਾਬ ਦੇ ਜੰਮਪਲ ਨੇ। ਭਗਤ ਸਿੰਘ, ਰਾਜਗੁਰੂ, ਸੁਖਦੇਵ ਤਿੰਨ ਜਿਸਮ ਇੱਕ ਜਾਨ ਸੀਗੇ, ਬਟ ਇਹ ਸਾਡੀ ਸੁਣਵਾਈ ਨਹੀਂ ਹੋਈ। ਤੇ ਚਲੋ ਕੋਈ ਗੱਲ ਨਹੀਂ, ਉਹ ਉਹਨਾਂ ਦਾ ਆਪਣਾ ਪ੍ਰੋਪਗੈਂਡਾ ਹੈ। ਅਸੀਂ ਚਾਹੁੰਦੇ ਹਾਂ ਕਿ ਸੁਖਦੇਵ ਜੀ ਦੇ ਘਰ ਨੂੰ ਸਿੱਧਾ ਰਾਹ ਦਿੱਤਾ ਜਾਵੇ, ਲੁਧਿਆਣੇ ਦੇ ਰੇਲਵੇ ਸਟੇਸ਼ਨ ਦਾ ਨਾਮ ਸ਼ਹੀਦ ਸੁਖਦੇਵ ਜੀ ਦੇ ਨਾਮ ਤੇ ਰੱਖਿਆ ਜਾਵੇ। ਕੁਝ ਛੋਟੀਆਂ-ਛੋਟੀਆਂ ਮੰਗਾਂ ਜਿਹੜੀਆਂ ਕਿ ਇਹਨਾਂ ਨੂੰ ਫੁੱਲਫਿਲ ਕਰਨੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ, ਕਿਉਂਕਿ ਤੁਸੀਂ ਹੁਣ ਆਏ ਹੋ। ਪਹਿਲਾਂ ਮੈਂ ਕਹੂੰਗਾ ਤੁਸੀਂ ਬਾਹਰ ਹੀ ਮੇਨ ਰੋਡ ਤੇ ਲੋਕਾਂ ਨੂੰ ਪੁੱਛ ਲੈਂਦੇ ਕਿ ਸੁਖਦੇਵ ਜੀ ਦੇ ਘਰ ਬਾਰੇ ਤੁਹਾਨੂੰ ਪਤਾ? ਉਹ ਕਹਿੰਦੇ ਕੌਣ ਸੁਖਦੇਵ? ਠੀਕ ਹੈ ਜੀ, ਉਹਨਾਂ ਦੀ ਫੈਕਟਰੀ ਕਿੱਥੇ ਹੈ, ਦੁਕਾਨ ਕਿੱਥੇ ਹੈ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਜੇ 50 ਲੱਖ ਦੀ ਆਬਾਦੀ ਲੁਧਿਆਣੇ ਹੈ ਤੇ ਮੈਂ ਕਹਿੰਦਾ 10 ਲੱਖ ਨੂੰ ਵੀ ਨਹੀਂ ਪਤਾ ਹੋਊਗਾ। ਇੱਥੇ ਸਾਨੂੰ ਕੋਈ ਨਾ ਕੋਈ ਕਾਰਜਕ੍ਰਮ ਕਰਨਾ ਪੈਂਦਾ, ਲੋਕਾਂ ਨੂੰ WhatsApp message ਪਾਉਣੇ ਪੈਂਦੇ, ਕਾਲਸ ਕਰਨੇ ਪੈਂਦੇ ਆ ਜਾਂ ਗਰੁੱਪਸ ਦੇ ਵਿੱਚ ਮੈਸੇਜ ਪਾਉਣੇ ਪੈਂਦੇ, ਤਾਂ ਲੋਕਾਂ ਦੇ ਇੱਥੇ ਪੈਰ ਪੈਂਦੇ ਆ। ਫਿਰ ਅਗਲਾ ਕਹਿੰਦਾ ਲੋਕੇਸ਼ਨ ਭੇਜੋ। ਹੁਣ ਜਿੱਦਾਂ ਕੋਈ ਜੱਥਾ ਲੈ ਕੇ ਇੱਥੇ ਆਇਆ ਪਿਛਲੇ ਹੀ ਹਫਤੇ, ਉਹਨੇ ਫੋਨ ਕੀਤਾ ਸਾਨੂੰ ਕਿ ਸਰ ਅਸੀਂ ਇੱਥੇ ਇੱਥੇ ਪਹੁੰਚ ਗਏ ਹਾਂ। ਉਹ ਆਉਣਾ ਚਾਹੁੰਦੇ ਸੀ ਚੌੜਾ ਬਾਜ਼ਾਰ, ਉਹ ਨਿਕਲ ਕੇ ਸਮਰਾਲਾ ਚੌਂਕ ਨੂੰ, ਨਾ ਕੋਈ ਇੰਡੀਕੇਸ਼ਨ ਲੱਗਿਆ ਹੋਇਆ, ਘੰਟਾ ਘਰ ਦੇ ਕੋਲ ਇੰਡੀਕੇਸ਼ਨ ਲੱਗਿਆ, ਉਹ ਵੀ ਅਸੀਂ ਖੜ੍ਹ ਕੇ ਰਾਤ ਨੂੰ ਲਗਵਾਇਆ ਸੀਗਾ। ਮਤਲਬ ਹਰ ਚੀਜ਼ ਲਈ ਸੰਘਰਸ਼ ਕਰਨਾ ਪਿਆ ਸਾਨੂੰ, ਇਹ ਨਹੀਂ ਹੈ ਕਿ ਅਸੀਂ ਰਿਕੁਐਸਟ ਕੀਤੀ ਹੈ ਗੌਰਮੈਂਟ ਨੂੰ ਤੇ ਉਹ ਸ਼ਾਮ ਤੱਕ ਗੱਲ ਹੋ ਗਈ ਹੋਵੇ।
ਤ੍ਰਿਭੁਵਨ ਜੀ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਸੰਘਰਸ਼ ਕਰਦੇ ਨੂੰ? ਕਿੰਨੇ ਕੁ ਸਾਲ ਹੋ ਗਏ ਇਹ ਪਰਿਵਾਰ ਨੂੰ ਸੰਘਰਸ਼ ਕਰਦੇ ਨੂੰ?
ਦੇਖੋ, ਇਹ ਤਾਂ ਪੁਰਾਣੀਆਂ ਗੱਲਾਂ ਹੈ ਜੀ, ਸ਼ੁਰੂ ਤੋਂ ਦਾਦੇ ਪੜਦਾਦੇ ਸੰਘਰਸ਼ ਹੀ ਕਰਦੇ ਆਏ ਆ, ਸ਼ੁਰੂ ਤੋਂ ਹੀ ਕਰਦੇ ਆਏ ਜੀ।
ਫਿਰ ਵੀ ਕਿੰਨੇ ਸਾਲ?
ਪਹਿਲਾਂ ਇਹ ਮਕਾਨ ਕਬਜ਼ੇ 'ਚ ਸੀਗਾ, ਉਸ ਟਾਈਮ ਸੰਘਰਸ਼ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਹੁਣ ਮੈਂ ਆਪਣੀ ਹੋਸ਼ ਦੇ ਵਿੱਚ ਫਾਦਰ ਸਾਹਿਬ ਨੂੰ 4 ਵਾਰ ਹਾਈ ਕੋਰਟ ਜਾਂਦੇ ਹੋਏ ਦੇਖ ਲਿਆ ਸੁਖਦੇਵ ਜੀ ਦੇ ਪ੍ਰਤੀ।
ਬੜਾ ਦੁੱਖ ਲੱਗਦਾ ਹੈ ਕਿ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣਾ ਫਾਂਸੀ ਦੇ ਫੰਦੇ ਨੂੰ ਹੱਸਦੇ ਹੱਸਦੇ ਚੂਮ ਲਿਆ ਤੇ ਉਹਨਾਂ ਦਾ ਪਿੱਛੇ ਨਾਮੋ ਨਿਸ਼ਾਨ ਹੀ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਰਕਾਰ ਵੱਲੋਂ। ਸਾਨੂੰ ਬੜਾ ਦੁੱਖ ਲੱਗਦਾ ਕਿ ਇੱਕ ਸਿਰਫ ਬੱਸ ਅੱਡਾ ਰਖਾਇਆ ਨਾਮ, ਉਹ ਵੀ ਬਾਦਲ ਸਾਹਿਬ ਨੇ ਰਖਾਇਆ ਸੀ। ਅਸੀਂ ਉਹਨਾਂ ਨੂੰ ਚਿੱਠੀਆਂ ਦਿੱਤੀਆਂ, ਮੈਮੋਰੈਂਡਮ ਦਿੱਤੇ। ਹੁਣ ਜੇ ਸਾਨੂੰ ਕੋਈ ਕਹਿੰਦਾ ਨਾ ਤੁਸੀਂ ਮੈਮੋਰੈਂਡਮ ਦੇਣ ਚਲੇ ਜਾਓ, ਯਾਰ ਅਸੀਂ ਕਿਹਾ ਕਾਹਦੇ ਲਈ ਜਾਣਾ, ਕੰਮ ਤਾਂ ਹੁੰਦਾ ਨਹੀਂ। ਜਾਂ ਤਾਂ ਕੰਮ ਹੋਵੇ ਨਾ, ਸਾਨੂੰ ਐਂਡ ਤਾਂ ਹਾਈ ਕੋਰਟ ਹੀ ਜਾਣਾ ਪੈਂਦਾ। ਕੋਰਟ ਦੇ ਵਿੱਚੋਂ ਜਾ ਕੇ ਇੰਸਟਰਕਸ਼ਨਸ ਹੁੰਦੀਆਂ ਤਾਂ ਜਾ ਕੇ ਇੱਕ ਸਾਲ ਸਾਡਾ ਹਾਈ ਕੋਰਟ ਖਰਾਬ ਹੋਇਆ, ਕਿਉਂਕਿ ਜਿਹਦੀ ਜਗ੍ਹਾ ਐਕਵਾਇਰ ਹੋ ਰਹੀ ਸੀਗੀ ਪਹਿਲਾਂ ਉਹ ਮੰਨਦੇ ਨਹੀਂ ਸੀਗੇ, ਉਹ ਹਾਈ ਕੋਰਟ ਚਲੇ ਗਏ ਸੀਗੇ। ਬਟ ਉੱਥੇ ਜਦ ਜੱਜ ਸਾਹਿਬ ਦੀ ਉਹਨਾਂ ਦੇ ਵਕੀਲ ਨੂੰ ਝਾੜ ਪਈ ਕਿ ਇਹ ਪਬਲਿਕ ਪਰਪਸ ਲਈ ਹੈ, ਕਿਸੇ ਦਾ ਕੋਈ ਪਰਸਨਲ ਬੈਨੀਫਿਟ ਨਹੀਂ ਹੈ, ਤੇ ਪਬਲਿਕ ਪਰਪਸ ਲਈ ਰਾਹ ਖੋਲ੍ਹਿਆ ਜਾਵੇ, ਕਿਉਂਕਿ ਇੱਥੇ ਆਉਣਾ ਹੀ ਬੜਾ ਮੁਸ਼ਕਿਲ ਹੈ। ਤੁਸੀਂ ਗੂਗਲ ਤੇ ਸਰਚ ਕਰਕੇ ਆ ਵੀ ਜਾਓ, ਤੁਸੀਂ ਆਸੇ-ਪਾਸੇ ਵਾਲੀ ਗਲੀਆਂ 'ਚ ਘੁੰਮ ਜਾਓਗੇ।
ਅੱਛਾ, ਬੜੀ ਵੱਡੀ ਗੱਲ ਹੈ ਕਿ ਇੱਕ ਇਤਿਹਾਸਿਕ ਜਗ੍ਹਾ ਵਾ, ਇਤਿਹਾਸਿਕ ਜਗ੍ਹਾ ਦੇ ਲਈ ਇੰਨਾ ਸੰਘਰਸ਼ ਕਰਨਾ, ਇੰਨੀਆਂ ਹਾਈ ਕੋਰਟ ਜਾਣਾ, ਇੰਨੀ ਤਰਲੇ ਮਿੰਨਤੇ ਕਰਨਾ, ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਸਾਨੂੰ ਇਗਨੋਰ ਕੀਤਾ ਜਾ ਰਿਹਾ ਵਾ?
ਦੇਖੋ ਤੁਸੀਂ ਪੰਜਾਬ ਲੁਧਿਆਣਾ ਦੇ ਵਿੱਚ ਖਾਸ ਕਰ ਦੋ ਵਿਰਾਸਤੀ ਜਗ੍ਹਾ ਸਾਡੇ ਕੋਲ ਹੈਗੀਆਂ, ਇੱਕ ਲੋਧੀ ਕਿਲ੍ਹਾ, ਇੱਕ ਸ਼ਹੀਦ ਸੁਖਦੇਵ ਜੀ ਦਾ ਜਨਮ ਸਥਾਨ, ਦੋਨੋਂ ਹੀ ਨੇੜੇ ਨੇੜੇ ਨੇ। ਚਲੋ ਇੱਥੇ ਤਾਂ ਅਸੀਂ ਬੈਠੇ ਹਾਂ, ਸੰਭਾਲ ਲੈਂਦੇ ਹਾਂ। ਤੁਸੀਂ ਲੋਧੀ ਕਿਲ੍ਹੇ ਦਾ ਹਾਲ ਦੇਖਿਆ ਜਾ ਕੇ? ਸਾਡਾ ਇਹ ਵੀ ਹੈ ਕਿ ਇੱਕ ਵਾਰ ਇਹਨੂੰ ਰਾਸ਼ਟਰੀ ਧਰੋਹਰ ਘੋਸ਼ਿਤ ਕਰਾ ਦਿੱਤਾ ਜਾਵੇ, ਲਾਂਘਾ ਖੋਲ੍ਹਤਾ ਜਾਵੇ, ਸਾਰਾ ਇਲਾਕਾ ਬਿਊਟੀਫਾਈ ਕਰਾ ਦਿੱਤਾ ਜਾਵੇ, ਇੱਕ ਰੰਗ ਦਾ ਸਾਰਾ ਹੋਊਗਾ। ਹੁਣ ਕਲਰਕ ਚਲਾ ਗਿਆ ਇਸ ਟਾਈਮ, ਨਹੀਂ ਤਾਂ ਤੁਹਾਨੂੰ ਅੰਦਰ ਖੋਲ੍ਹ ਕੇ ਦਿਖਾ ਦਿੰਦੇ। ਬੜਾ ਵਧੀਆ ਇਹਨੂੰ ਮੇਨਟੇਨ ਕਰਕੇ ਰੱਖਿਆ। ਉਸ ਤੋਂ ਬਾਅਦ ਸਾਡੀ ਲੜਾਈ ਲੋਧੀ ਕਿਲ੍ਹੇ ਲਈ ਵੀ ਹੋਊਗੀ।
ਸੋ ਇਹ ਬਿਲਕੁਲ ਇਹ ਤਸਵੀਰਾਂ ਜਿੱਥੇ ਕਿ ਮੈਂ ਮੌਜੂਦ ਆ ਸ਼ਹੀਦ ਆਜ਼ਮ Sukhdev Thapar, ਜਿਨ੍ਹਾਂ ਦਾ ਜਨਮ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੋਇਆ ਤੇ ਉਹਨਾਂ ਨੇ ਹੱਸਦੇ ਹੱਸਦੇ ਆਪਣੀ ਜਾਨ ਨੂੰ ਕੁਰਬਾਨ ਕਰ ਦਿੱਤਾ, ਫਾਂਸੀ ਨੂੰ ਚੁੰਮ ਕੇ ਇਸ ਦੇਸ਼ ਨੂੰ ਆਪਣੇ ਨਾਂ ਦੇ ਦਿੱਤਾ, ਦੇਸ਼ ਨੂੰ ਬਲੀਦਾਨ ਦੇ ਦਿੱਤਾ। ਕਿਉਂ? ਕਿਉਂਕਿ ਸਾਡਾ ਭਾਰਤ ਜਿਹੜਾ ਕੀ ਹੈ ਆਜ਼ਾਦ ਹੋ ਸਕੇ। ਪਰ ਅੱਜ ਐਡਾ ਵੱਡਾ ਮਸਲਾ ਇੱਥੇ ਹੈਗਾ ਹੈ ਕਿ ਇਹਨਾਂ ਦੇ Sukhdev Thapar ਜੀ ਦੇ ਘਰ ਨੂੰ ਇੱਕ ਇਤਿਹਾਸਿਕ ਰਾਸਤਾ ਨਹੀਂ ਕੱਢਿਆ ਜਾ ਰਿਹਾ। ਕਿਉਂ ਨਹੀਂ ਕੱਢਿਆ ਜਾ ਰਿਹਾ? ਬੜਾ ਵੱਡਾ ਚਰਚਾ ਦਾ ਵਿਸ਼ਾ ਵਾ। ਕਿਉਂ ਸਰਕਾਰਾਂ ਇਸ ਗੱਲ ਨੂੰ ਲਾਈਟਲੀ ਲੈ ਰਹੀਆਂ ਨੇ? ਕਿਉਂ ਆਸਾਨੀ ਦੇ ਨਾਲ ਲੈ ਰਹੀਆਂ? ਕਿਉਂ? ਕੀ ਗਲਤੀ ਹੈ ਕਿ Sukhdev Thapar ਜੀ ਨੇ ਆਪਣੀ ਕੁਰਬਾਨੀ ਦਿੱਤੀ, ਇਹ ਗਲਤੀ ਹੈ? ਕਿ Sukhdev Thapar ਜੀ ਨੇ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ, ਕੀ ਇਹ ਗਲਤੀ ਹੈ? ਕਿ ਉਹਨਾਂ ਦੇ ਜਨਮ ਬਰਥ ਪਲੇਸ ਨੂੰ ਇੱਕ ਰਾਸ਼ਟਰੀ ਘੋਸ਼ਿਤ ਨਹੀਂ ਕੀਤਾ ਜਾ ਰਿਹਾ? ਉਹਨਾਂ ਦੇ ਜਗ੍ਹਾ ਉਹਨਾਂ ਜਿਹੜਾ ਪਰਿਵਾਰ ਮੰਗ ਕਰ ਰਿਹਾ, ਪਿਛਲੇ ਪੀੜ੍ਹੀਆਂ ਇੰਨੀ ਪੀੜ੍ਹੀਆਂ ਮੰਗ ਕਰ ਰਹੀਆਂ ਕਿ ਇੱਕ ਹਿਸਟੋਰੀਕਲ ਪਲੇਸ ਹੈ, ਬਾਰ-ਬਾਰ ਕਹਿ ਰਹੀਆਂ ਨੇ, ਕੋਰਟਾਂ ਦੇ ਵਿੱਚ ਜਾਣਾ ਪਿਆ, ਮਾਨਯੋਗ ਅਦਾਲਤਾਂ ਦੇ ਵਿੱਚ ਜਾਣਾ ਪੈ ਰਿਹਾ ਵੈ। ਸਰਕਾਰਾਂ ਨੂੰ ਗੁਹਾਰ ਲਗਾਈ ਜਾ ਰਹੀ ਹੈ ਬਾਰ-ਬਾਰ ਕਿ ਇੱਕ ਜਗ੍ਹਾ, ਪਰਟੀਕੂਲਰ ਜਗ੍ਹਾ ਕੱਢੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ, ਨੌਜਵਾਨਾਂ ਨੂੰ ਪਤਾ ਲੱਗ ਸਕੇ ਕਿ ਆਖਰ Sukhdev Thapar ਹੈ ਕੌਣ, ਕਿੱਦਾਂ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ। ਇਹ ਸਾਰੀ ਹਿਸਟੋਰੀਕਲ ਜਗ੍ਹਾ ਜਿਹੜੀ ਕੀ ਹੈ, ਇਤਿਹਾਸ ਜਿਹੜੀ ਕੀ ਹੈ, ਸਾਡੇ ਨੌਜਵਾਨਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਮਿਲਣਾ ਚਾਹੀਦਾ ਹੈ। ਪਰ ਇੱਥੇ ਕਿਉਂ ਨਹੀਂ ਜਿਹੜੀ ਕੀ ਹੈ ਸਰਕਾਰ ਜਾਗਰੂਕ ਹੋ ਪਾ ਰਹੀ? ਇਹ ਬੜਾ ਵੱਡਾ ਸਵਾਲ ਇੱਥੇ ਉੱਠਦਾ ਵਾ। ਮੈਂ ਲੁਧਿਆਣਾ ਦੇ ਸ਼ਹੀਦ ਆਜ਼ਮ Sukhdev Thapar ਦੇ ਬਰਥ ਪਲੇਸ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਰਿਵਾਰ ਲਗਾਤਾਰ ਹੀ ਸੰਘਰਸ਼ ਕਰਦਾ ਨਜ਼ਰ ਆ ਰਿਹਾ। ਪਰਿਵਾਰ ਨੂੰ ਹੋਰ ਕਿੰਨਾ ਕੁ ਸੰਘਰਸ਼ ਕਰਨਾ ਪਵੇਗਾ, ਇਹ ਚਰਚਾ ਦਾ ਵਿਸ਼ਾ ਹੈ।
ਧਿਆਨ ਲਿਆਉਣਾ ਵੀ ਪਿਛਲੀ ਵਿਧਾਨ ਸਭਾ ਦੇ ਵਿੱਚ ਇੱਕ ਸਵਾਲ ਚੱਕਿਆ ਸੀ, ਜ਼ੀਰੋ ਆਵਰ ਤੁਸੀਂ ਸਮਾਂ ਦਿੱਤਾ ਸੀ ਵੀ ਆਪਣੇ ਜਿਹੜਾ ਨੌ ਘਰਾ ਮਹੱਲਾ ਬਾਈ ਪੱਪੀ ਜੀ ਦੇ ਏਰੀਏ ਵਿੱਚ ਸ਼ਹੀਦ ਸੁਖਦੇਵ ਦਾ ਜਨਮ ਸਥਾਨ ਹੈ ਜੀ, ਉਹਦੇ ਰਸਤਾ ਉਹਦੇ ਘਰ ਨੂੰ ਸਿੱਧਾ ਰਾਹ ਲਿਆਉਣਾ ਸੀ ਜੀ। ਤੁਹਾਡੇ ਇੱਥੇ ਸਵਾਲ ਚੱਕਣ ਤੋਂ ਬਾਅਦ ਕੁਝ ਅਫਸਰਾਂ ਦੇ ਹਰਕਤ 'ਚ ਆਏ ਤੇ ਕਾਫੀ ਹੱਦ ਤੱਕ ਜੋ ਕੰਮ ਹੋ ਗਿਆ। ਤੇ ਮੈਂ ਹੁਣ ਤੁਹਾਨੂੰ ਬੇਨਤੀ ਕਰਦਾ ਕਿ 23 ਮਾਰਚ ਕੱਲ੍ਹ ਜਾਂ ਪਰਸੋਂ ਨੂੰ ਹੈ ਤੇ ਆਪਾਂ ਸਾਰਿਆਂ ਨੇ ਸ਼ਹੀਦਾਂ ਦੇ ਜਾ ਕੇ ਸਥਾਨਾਂ ਤੇ ਇਹ ਸ਼ਬਦ ਗਾਉਣਾ ਕਿ ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ, ਵਤਨ ਪੇ ਮਰਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਨ ਹੋਗਾ। ਇੱਕ ਸੱਚੀ ਸ਼ਰਧਾਂਜਲੀ ਹੋ ਸਰ, ਇੱਕ ਮਿੰਟ ਦੇ ਦਿਓ, ਅੱਜ ਬੇਨਤੀ ਹੈ, ਇੱਕ ਬੇਨਤੀ, ਇੱਕ ਨਿੱਕਾ ਜਿਹਾ ਸਵਾਲ ਹੈ ਜੀ, ਵੱਧ ਨਹੀਂ ਕਰਦਾ ਜੀ।
Thank you. ਬਾ ਹੁਣ ਹੋ ਗਿਆ ਜੀ। ਇੱਕ ਵਾਰੀ ਇੱਕ ਗੱਲ ਪਲੀਜ਼, ਇੱਕ ਵਾਰੀ ਇੱਕ ਗੱਲ ਹੋ ਗਈ।
ਜੁੜੇ Ludhiana Live ਦੇ ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।